ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ। I hope ਤੁਸੀਂ ਵੀ ਠੀਕ ਹੋ, ਅਸੀਂ ਵੀ। ਸਵਾਗਤ ਹੈ ਜੀ ਤੁਹਾਡਾ ਸਾਡੇ ਮਾਨ ਵਲੌਗ ਦੇ ਵਿੱਚ। ਤੇ ਸਵੇਰ ਦੇ ਵੱਜ ਚੁੱਕੇ 8, ਪਹਿਲਾਂ ਪਤਾ ਕੱਢ ਚੁੱਕੇ ਧਾਰਾਂ। ਇੱਕ ਥੋੜ੍ਹੀ ਪਰੇਸ਼ਾਨੀ ਇਹ ਆ ਜਾਂਦੀ ਹੈ, ਸਾਡੀ ਇੱਕ ਮੱਝ ਨੇ ਨਾ ਰਾਤ ਦੁੱਧ ਦਿੱਤਾ ਨਾ ਹੁਣ ਦਿੱਤਾ, ਕਿਉਂਕਿ ਉਹਦੇ ਥੱਲੇ 12 ਕਿਲੋ ਦੁੱਧ ਆ। ਤੁਸੀਂ ਇਹ ਦੇਖ ਸਕਦੇ ਹੋ, ਥੋੜ੍ਹੀ ਟੈਨਸ਼ਨ ਇੱਦਾਂ ਦਿਮਾਗ 'ਚ ਇਹ ਬਣੀ ਪਈ ਹੈ ਵੀ ਕਿ ਰੀਜ਼ਨ ਕੀ ਬਣ ਗਿਆ। ਕੱਲ੍ਹ ਤੜਕੇ ਸੁਬਾਹ ਤਾਂ ਵਧੀਆ ਦੁੱਧ ਦਿੱਤਾ, ਕੱਲ੍ਹ ਸ਼ਾਮ ਨੂੰ ਨਾ ਦੁੱਧ ਦਿੱਤਾ ਨਾ ਤੜਕੇ ਦਿੱਤਾ। ਪਸ਼ੂ ਇੱਕੋ ਲਖਤ ਕਿੱਲੋ 1.5 ਕਿੱਲੋ ਦੁੱਧ ਤੇ ਅੱਜ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਕੀ ਰੀਜ਼ਨ ਬਣ ਚੁੱਕਿਆ। ਤੇ ਹੁਣ ਸਵੇਰ ਦੇ 8 ਵੱਜ ਚੁੱਕੇ ਹੈਗੇ। ਟੈਨਸ਼ਨ ਤਾਂ ਹੈਗੀ ਆ, ਪਰ ਕੀ ਕਰੀਏ, ਕੰਮ ਕਰਨਾ ਤਾਂ ਪਊਗਾ। ਕੋਈ ਗੱਲ ਨਹੀਂ, ਦੇਖਦੇ ਹਾਂ ਕੀ ਆ, ਵੀ ਨਜ਼ਰ ਨੁਜ਼ਰ ਦਾ ਵੀ ਹੋ ਜਾਂਦਾ ਕਈ ਵਾਰ ਪਸ਼ੂ ਨੂੰ। ਤੇ ਹੁਣ ਆਪਾਂ ਸੁੱਟਣਾ ਗੋਹਾ ਕੂੜਾ, ਤੇ ਇੱਧਰ ਸ਼ੰਕਰ ਜੀ ਗਿਆ ਪੱਠੇ ਵੱਢਣ। ਚਲੋ ਚੱਲਦੇ ਆ ਉਹਨਾਂ ਕੋਲੇ। ਤੇ ਪਸ਼ੂ ਵੀ ਨਵਾਉਣ ਲੱਗ ਗਏ, ਆਈ ਜਾਂਦੇ ਆ ਪਸ਼ੂ, ਤੇ ਆਪਾਂ ਰੱਖ ਕੇ ਆਉਂਦੇ ਆ ਭਾਂਡੇ, ਚਾਹ ਪੀਤੀ ਘੁੱਟ। ਟੈਨਸ਼ਨ ਲੈ ਲੈ ਕੀ ਕਰਾਂਗੇ, ਦੇਖ ਸਕਦੇ ਹੋ। ਫਿਰ ਗੋਹਾ ਚੱਕਣਾਗਾ, ਧਾਰਾਂ ਧੂਰਾਂ ਆਪਾਂ ਕੱਢ ਕੇ ਫਿਰ, ਕਿਉਂਕਿ ਸੁਬਾਹ ਵੀ ਮੀਂਹ ਪਾ ਕੇ ਗਿਆ ਗਾ, ਦੇਖ ਸਕਦੇ ਹੋ। ਤੇ ਆਹ ਵਾਲੀ ਮੱਝ ਆ, ਇਹਨੂੰ ਕੀ ਚੱਕਰ ਪਿਆ ਕੋਈ ਸਮਝੋਂ ਨਹੀਂ ਆਉਂਦਾ, ਕੀ ਰੀਜ਼ਨ ਬਣਿਆਗਾ ਵੀ ਇਹਨੇ ਨਾ ਸ਼ਾਮ ਨੂੰ ਦੁੱਧ ਦਿੱਤਾ ਨਾ ਸਵੇਰੇ ਦੁੱਧ ਦਿੱਤਾ ਗਾ। ਤੇ ਟੈਨਸ਼ਨ, ਇਹਦੇ ਥੱਲੇ 12 ਕਿੱਲੋ ਦੁੱਧ ਆ, ਇੱਕ ਟਾਈਮ ਦਾ 6 ਕਿੱਲੋ ਦੁੱਧ ਆ। ਟੈਨਸ਼ਨ ਬਣੀ ਪਈ ਹੈ ਦਿਮਾਗ 'ਚ। ਚਲੋ ਦੇਖਦੇ ਹਾਂ। ਚਲੋ ਹੁਣ ਆਪਾਂ ਚੱਲਦੇ ਉੱਧਰ ਸ਼ੰਕਰ ਕੋਲੇ, ਪੱਠੇ ਵੱਢੀ ਜਾਂਦੇ, ਤੁਹਾਨੂੰ ਪੱਠਿਆਂ ਦਾ ਵੀ ਹਾਲ ਦਿਖਾਉਂਦੇ ਆ ਵੀ ਕੀ ਕੁਝ ਬਣਿਆ ਪਿਆ ਮੀਂਹ ਦੇ ਕਾਰਨ। ਦੇਖ ਸਕਦੇ ਇੱਧਰ ਪੱਠੇ ਕੀ ਹਾਲ ਬਣ ਚੁੱਕਿਆ ਗਾ। ਥੱਲੇ ਤਾਂ ਗਲ ਗਈ ਹਨਾ, ਹਨਾ, ਥੱਲੇ ਤਾਂ ਗਲ ਗਈ।
ਸਾਰੇ ਰੱਖਣਾ ਵਰਤ ਹੈਂ। ਗਲ ਗਈ, ਨਹੀਂ ਸੋਹਣੀ ਮੱਕੀ ਸੀ।
ਮੇਰਾ ਪਪੀਤੇ ਦਾ ਬੂਟਾ ਕਿੱਧਰ ਗਿਆ?
ਪਪੀਤੇ ਦਾ ਬੂਟੇ ਹੀ ਕਿੱਧਰ ਨੂੰ ਗਿਆ ਓਏ?
ਇਹ ਸੱਚੀ ਬਾਹਲੀ ਤਬਾਹੀ ਮਚਾਤੇ ਤੇ ਬੂਝੇ ਲਾਲ ਲਾਲ ਹੋਏ ਪਏ, ਸਾਰਾ ਸੁੱਕ ਕੇ ਕੱਲੇ ਹੀ ਰਹਿ ਗਏ। ਤੇ ਮੇਰੇ ਪਪੀਤੇ ਦਾ ਬੂਟਾ ਤਾਂ ਗਾਇਬ। ਐਡਾ ਵੱਡਾ ਬੂਟਾ ਤੁਹਾਨੂੰ ਦਿਖਾਇਆ ਗਾ ਵਲੌਗ ਦੇ ਵਿੱਚ ਵੀ, ਐਡਾ ਵੱਡਾ ਬੂਟਾ ਤੇ ਸਾਰਾ ਖਤਮ। ਪਤਾ ਨਹੀਂ ਇਹਨਾਂ ਨੇ ਕੀ ਮੀਂਹ ਨਾਲ ਮੱਚਿਆ, ਕੋਈ ਦਵਾਈ ਛਿੜਕੀ ਗਈ ਹੈ, ਇਹ ਤੇ ਮੈਨੂੰ ਨਹੀਂ ਪਤਾ ਹੈਗਾ। ਜਿਵੇਂ ਆਹ ਮਸੰਮੀਆਂ ਦਾ ਬੂਟਾ ਵਧੀਆ ਖੜਾ ਗਾ, ਇਹਨੂੰ ਕੋਈ
ਦਹੀਂ ਗਾਇਬ ਕਰਤਾ ਕਿਸੇ ਨੇ।
ਮੈਨੂੰ ਨਹੀਂ ਸਮਝ ਆਉਂਦੀ ਹੈਗੀ। ਸਾਰੇ ਕਿਤੇ ਮੀਂਹ ਨੇ ਸਾਰਾ ਕੁਛ ਨਾ। ਜਿਹੜੀ ਤੁਸੀਂ ਆਹ ਚਰੀ ਲਾਈ ਹੈ ਨਾ, ਮੱਕੀ ਲਾਈ ਹੈ, ਇੱਥੇ ਕਿਉਂ ਲਾਈ ਹੈਗੀ ਆ? ਇੱਥੇ ਕਿਤੇ ਕਈ ਸਾਫ਼ ਰਹਿਣ ਦਿੰਦੇ ਆ।
ਰੱਬ ਇੱਕ ਵੈਰੀ ਬਣਿਆ ਪਿਆ ਗਾ। ਆਹ ਪਾਣੀ ਹੁਣ ਕੱਲ੍ਹ ਮਾੜਾ ਜਿਹਾ ਸੁੱਕ ਧੁੱਪ ਲੱਗੀ ਤੇ ਅੱਜ ਫੇਰ ਮਾੜਾ ਜਿਹਾ ਕਰ ਗਿਆ। ਦੇਖੋ ਇੱਥੇ ਟੋਭਾ ਇੱਥੇ ਲੱਗਿਆ ਪਿਆ। ਇਹ ਰੱਬ ਨਹੀਂ ਹਟਦਾ ਹੈਗਾ, ਇਹ ਤਾਂ ਹੁਣ ਸਾਰੀ ਦੁਨੀਆ ਨੂੰ ਡੋਬ ਕੇ ਹੀ ਹਟੂਗਾ, ਖਾਸ ਕਰਕੇ ਪੰਜਾਬ ਨੂੰ ਡੋਬੂਗਾ ਇਹ। ਹੋਰ ਡੁੱਬਣ ਨਾ ਡੁੱਬਣ, ਆਪਾਂ ਪਹਿਲਾਂ ਡੁੱਬਾਂਗੇ। ਆਹ ਦੇਖ ਸਕਦੇ ਪੱਠਿਆਂ ਦਾ ਕੀ ਹਾਲ ਹੋ ਚੁੱਕਿਆ ਗਾ। ਉਹ ਤਾਂ ਜਮੀ ਵਿਛੀ ਪਈ ਅੰਦਰ ਵਿੱਚੋਂ। ਇਹਦਾ ਕੀ ਹੱਲ ਹੈਗਾ ਦੱਸ? ਮੈਂ ਕੀ ਹੱਲ ਆ ਇਹਦਾ? ਹਾਂ,
ਉਹ ਵੀ ਬੁਰਾ ਹਾਲ ਆ।
ਆਹ ਕੱਲ੍ਹ ਧੁੱਪ ਕੱਢੀ, ਇੱਕ ਦਿਨ ਧੁੱਪ ਕੱਢ ਲੈਂਦਾ, ਇੱਕ ਦਿਨ ਮੀਂਹ ਪਾ ਦਿੰਦਾ, ਹੁਣ ਫੇਰ ਬੱਦਲ ਕਰਕੇ ਬਹਿ ਗਿਆ। ਸਵੇਰੇ ਤਾਂ ਮੀਂਹ ਪਾਇਆ ਹੀ ਪਾਇਆ ਇਹਨੇ। ਇਹਦਾ ਚਰੀ ਜੀ ਉੱਥੇ ਖੜ ਗਈ, ਵਧੀ ਨਹੀਂ ਹੈਗੀ। ਤੇ ਉਹ ਜਿਹੜੀ ਸਾਈਡ ਤੇ ਦੇਖ ਕਿੱਡੀ ਹੋ ਗਈ, ਉਹ ਕਿੱਡੀ ਐਡੀ ਐਡੀ ਹੋਣੀ ਸੀ ਇਹਨੇ। ਜਿਹੜੀ ਤਾਂ ਉੱਚੀ ਥਾਂ ਸੀਗੀ ਉਹ ਤਾਂ ਮੇਰੇ ਨਾਲ ਵੱਧ ਗਈ, ਜਿਹੜੀ ਆਹ ਸੀਗੀ ਬਸ ਖਤਮ ਆ ਹੁਣ ਇਹ। ਚਲੋ ਆ ਵਿਚਾਰੀ ਮਿਰਚਾਂ ਦੇਖ ਸਮਾਂ ਉਹ ਹੋ ਗਈਆਂ, ਬੂਟੇ ਪੱਟਣੇ ਪੈਣਗੇ। ਇੰਨਾ ਨਾ ਪਾਣੀ ਵਾਹਵਾ ਖੜਾ ਸੀਗਾ ਪਾਣੀ ਇੱਥੇ, ਕਿ ਨਿਮਾਣ ਚ ਆ ਗਿਆ ਨਾ, ਇੱਥੇ ਵਾਹਵਾ ਪਾਣੀ ਖੜਾ ਸੀ। ਹੁਣ ਜਿੰਨਾ ਚਿਰ ਪੂਰੀ ਤਰ੍ਹਾਂ ਸੁੱਕਦਾ ਨੀਗਾ, ਧੁੱਪਾਂ ਨਹੀਂ ਲੱਗਦੀ, ਓਨਾ ਚਿਰ ਕੁਛ ਨਹੀਂ ਹੋਣਾ। ਇਹ ਗਿੱਲੇ ਥਾਂ ਪੈਰ ਖੁੱਭਦਾ ਗਾ। ਚਲੋ ਮੈਂ ਤਾਂ ਚੱਲੀ ਅੰਦਰ ਕੰਮ ਕਰਦੀ ਆਂ ਜੀ, ਤੁਸੀਂ ਵੱਢੋ ਪੱਠੇ। ਲੱਗੀਆਂ ਹੋਈਆਂ ਨੇ ਇਹਨਾਂ ਨੂੰ ਸਾਰੀ ਦਿਹਾੜੀ ਦਾ ਟੀਵੀ ਦਿਖਾ ਲਓ ਇਹਨਾਂ ਨੂੰ।
ਉਹ ਬਾਹਲੀ ਹਾਸੀ ਵਾਲੀ ਆ ਮੱਝਾਂ।
ਬਾਹਲੀ ਹਾਸੀ ਵਾਲੀ ਹੈਗੀ। ਖੜੇ ਹੋ ਜਾਓ, ਸਕੂਲ ਦਾ ਹੀ ਕੰਮ ਕਰ ਲਓ। ਤੁਹਾਡੇ ਮੈਡਮ ਨੂੰ ਦੱਸੂ ਭਾਈ ਇਹ ਜਮਾਂ ਨਹੀਂ ਸੀ ਪੜ੍ਹਦੇ, ਜਿੰਨੀ ਮਰਜ਼ੀ ਇਹਨਾਂ ਨੂੰ ਕਹੀ ਜਾਂਦੇ। ਕੰਮ ਆਇਆ ਪਿਆ ਤੁਹਾਡਾ।
ਇਹ ਤਾਂ ਕਹਿ ਸਾਰਾ ਦਿਨ ਤਾਂ ਪਿਆ ਕੰਮ ਕਰਨ ਨੂੰ।
ਹੈਂ?
ਸਾਰਾ ਦਿਨ ਤਾਂ ਪਿਆ।
ਸਾਰਾ ਦਿਨ ਪਿਆ ਮੇਰੇ ਕੋਲ, ਸਾਰਾ ਦਿਨ ਨਹੀਂ ਨਾ ਹੈਗਾ, ਮੈਂ ਵੀ ਕੋਈ ਕੰਮ ਕਰਨਾ।
ਕੀ ਕਰਨਾ? ਕਿਹੜਾ ਕੰਮ ਕਰਨਾ?
ਮੈਂ ਤਾਂ ਕੱਪੜੇ ਸਿਲਾਈ ਕਰਨ ਜਾਣਾ।
ਮੈਂ ਵੀ ਜਾਊਂ।
ਨਹੀਂ ਲੈ ਕੇ ਜਾਣਾ ਤੈਨੂੰ ਮੈਂ। ਤੰਗ ਕਰ ਛੱਡਿਆ ਇਹਨਾਂ ਨੇ, ਸਖਤੀ ਕਾਹਦੀ ਦਿੱਤੀ ਹੈਗੀ, ਕਿ ਤਾਂ ਰੱਬ ਦੁਖੀ ਕਰੀ ਜਾਂਦਾ ਰਹਿੰਦੇ ਖੁੰਦੇ ਜਵਾਕ ਘਰੇ ਰਹਿ ਕੇ ਤਪਾਈ ਜਾਂਦੇ ਆ। ਬੈਠੇ ਨੂੰ ਚਾਹ ਰੋਟੀ ਚਾਹੀਦੀ ਹੈਗੀ ਤੇ ਕੋਈ ਕੰਮ ਨਹੀਂ ਕਰਨਾ, ਉੱਠ ਖੜੋ। ਚਲੋ। ਹਾਂਜੀ, ਸ਼ਾਮ ਦੇ ਵੱਜ ਚੁੱਕਿਆ 5 ਤੇ ਬੱਦਲ ਓਨਾ ਹੀ ਹੋਇਆ ਫੇਰ ਪਿਆ ਗਾ, ਸਵੇਰ ਦਾ ਲੱਗਿਆ ਹੋਇਆ ਰੱਬ। ਤੇ ਇੱਕ ਗਾਂ ਸੂ ਪਈ ਸਾਡੀ ਤੇ ਹੁਣ ਇਹ ਪਾਣੀ ਪਿਆਈ ਜਾਂਦੇ ਹੈਗੇ, ਤੁਹਾਨੂੰ ਦਿਖਾਉਣੇ ਹੈਗੇ ਕਿੱਦਾਂ ਦਾ ਮਾਹੌਲ ਆ। ਆਹ ਦੇਖ ਸਕਦੇ ਹੋ, ਸਵੇਰ ਦਾ ਲੱਗਿਆ ਹੋਇਆ ਮੀਂਹ ਪਾਉਣ, ਬੁਰਾ ਹਾਲ ਕਰਿਆ ਪਿਆ, ਥਾਂ ਸੁੱਕਣ ਦਾ ਨਾਂ ਨਹੀਂ ਲੈਂਦਾ। ਕੱਲ੍ਹ ਧੁੱਪ ਮੌਸਮ ਸਾਫ਼ ਸੀ, ਹੁਣ ਫੇਰ ਉਦਾਂ ਦੀ ਮੌਸਮ ਕਰਕੇ ਬਹਿ ਗਿਆ। ਇੱਧਰ ਹੀ ਲੰਘ ਜਾਓ, ਇੱਕ ਤਾਂ ਆਹ ਚੱਕ ਕੇ ਇੱਥੇ ਉਹ ਕਰਤਾ।
ਹੌਲੀ ਬੋਲ।
ਤੇ ਇੱਧਰ ਦੇਖ ਸਕਦੇ ਹੋ ਸਾਡੀ ਜਿਹੜੀ ਆਹ ਗਾਂ ਸੂਈ ਹੈਗੀ, ਆਹ ਵਾਲੀ ਗਾਂ ਇਹ ਸੂਪੀ ਤੇ ਇਹਨੇ ਦਿੱਤੀ ਹੈ ਬੱਸੀ, ਜਿਸ ਕਾਰਨ ਇੱਕ ਮੀਂਹ ਪਈ ਜਾਂਦਾ ਗਾ, ਇੱਕ ਤਾਂ ਉਹ ਪਿਆਈ ਜਾਂਦੇ ਆ ਇਹ ਪਾਣੀ, ਤੇ ਬੱਦਲ ਹਜੇ ਪੂਰਾ ਫੁੱਲ ਹੋਇਆ ਪਿਆ ਗਾ। ਤੇ ਤੈਨੂੰ ਪਤਾ ਗਾ, ਇੱਕ ਤਾਂ ਜਿਹੜਾ ਪਸ਼ੂ ਸੂਪੇ ਬਹੁਤ ਔਖਾ ਹੋ ਜਾਂਦਾ ਗਾ। ਤੇ ਹੁਣੀ ਮੇਰੀ ਧਾਰ ਕੱਢ ਕੇ ਹਟੀ ਹਾਂ ਪ੍ਰੋਪਰ, ਤੁਹਾਨੂੰ ਮੈਂ ਇਹਦੇ ਬਲੌਗ 'ਚ ਨਹੀਂ ਦਿਖਾ ਸਕਦੀ। ਹੁਣੀ ਇਹਦੀ ਧਾਰ ਕੱਢ ਕੇ ਹਟੀ ਹੈਗੀ ਤੇ ਇਹਨੇ ਦਿੱਤੀ ਹੈਗੀ ਆ ਆਹ ਸੋਹਣੀ ਜੀ ਬੱਸੀ, ਦੇਖ ਸਕਦੇ ਹੋ ਇਹਨੇ ਦਿੱਤੀ ਹੈ ਬੱਸੀ। ਇਹ ਸਵੇਰੇ 11 ਵਜੇ ਸੂਈ ਹੈਗੀ। ਤੇ ਬਾਕੀ ਪਸ਼ੂ ਵੀ ਖੜੇ ਆ ਸਾਈਡ ਤੇ, ਪਾਣੀ ਪਿਆਈ ਜਾਂਦੇ ਆ ਇਹ ਪਸ਼ੂਆਂ ਨੂੰ। ਤੇ ਬਾਕੀ ਰੂਟੀਨ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਪਟਾਤਾ ਕਿੱਲਾ ਕੱਟੀਆਂ ਨੇ ਉਹਨਾਂ ਨੇ, ਕਿਉਂਕਿ ਪਾਣੀ ਵਿੱਚ ਪਈ ਜਾਂਦਾ ਮੀਂਹ ਵਾਲਾ, ਮਾੜਾ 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 ਉਹਦਾ ਨਾ ਕਿੱਲਾ ਦਿੱਤਾ ਪਟਾ ਆਹ ਵਾਲਾ, ਤੇ ਉਹ ਉੱਥੇ ਹੀ ਬੰਨ੍ਹਤੀਆਂ ਫਿਰ। ਤੇ ਬਸ ਹੁਣ ਗੋਹਾ ਚੱਕਾਂਗੇ ਆਪਾਂ, ਜਿਹੜਾ ਗੋਹਾ ਕੂੜਾ ਸਾਰਾ ਇਹ ਚੱਕ ਕੇ ਫੇਰ ਲੱਗਾਂਗੇ ਧਾਰਾਂ ਚੋਣ। ਉਹ ਤੇਰਾ ਸਾਰੀ ਭਰ ਗਈ, ਡਰ ਜਾਂਦੀਆਂ ਨੇ ਮਾੜੇ ਦੇ ਨਾਲ। ਹਾਂ, ਕੀ ਚਾਹੀਦਾ? ਕੋਈ ਨਾ ਆ ਜਾਣਗੇ ਇੱਥੇ। ਚਲੋ ਮੌਸਮ ਨੇ ਤਾਂ ਹੁਣ ਇੱਦਾਂ ਹੀ ਰੱਖਣਾ। ਅੱਜ ਹੈਗੀ ਹੈਗੀ 6 ਤਰੀਕ, 7 ਤਰੀਕ, ਬੱਚਿਆਂ ਦਾ ਸਕੂਲ ਵੀ ਪੜ੍ਹਾਈ ਖਰਾਬ ਹੋਈ ਜਾਂਦੀ ਹੈਗੀ, ਨਾ ਤਾਂ ਘਰੇ ਪੜ੍ਹਾਏ ਜਾਂਦੇ ਬੱਚੇ ਇਹੋ ਜਿਹੇ ਮਾਹੌਲ 'ਚ, ਕਿਉਂਕਿ ਤੁਸੀਂ ਦੇਖ ਸਕਦੇ ਹੋ ਸਾਰੇ ਸਲਸਲ ਕਰੀ ਜਾਂਦੇ ਆ। ਬੁਰਾ ਹਾਲ ਕੀਤਾ ਪਿਆ ਰੱਬ ਨੇ, ਪਤਾ ਨਹੀਂ ਕਦੋਂ ਹਟੂਗਾ ਮੀਂਹ ਪਾਉਣੋਂ। ਵੀ ਆਪਾਂ ਬਸ ਸਾਰੇ ਕਾਹ ਕਰਕੇ ਆਪਣਾ ਜਿਹੜਾ ਕੰਮ ਆਗਾ ਗੋਹਾ ਚੱਕ ਕੇ ਨਾਲ ਦੀ ਨਾਲ ਬਸ ਆਪਾਂ ਧਾਰਾਂ ਚੋਣ ਲੱਗ ਜਾਣੀਆਂ। ਇਹ ਧਾਰਾਂ ਹੈਗੀਆਂ ਨੇ ਕਿਉਂਕਿ ਤਿੰਨ, ਤੇ ਇੱਕ ਰੀਜ਼ਨ ਇਹ ਆ ਗਿਆ, ਜਿਹੜੀ ਆਹ ਵਾਲੀ ਮੱਝ ਆ ਇਹ 2 ਦਿਨ ਹੋ ਗਏ ਘੱਟੋ ਘੱਟ ਨੂੰ, ਕੋਈ ਸਮਝੋ ਗੱਲ ਬਾਹਰ ਆ, ਇਹ ਦੁੱਧ ਨਹੀਂ ਦਿੰਦੀ ਹੈਗੀ, ਨਾ ਕੋਈ ਇਹਨੂੰ ਕੋਈ ਬੁਖਾਰ ਆ, ਕੁਛ ਵੀ ਨਹੀਂ ਹੈਗਾ। ਹੁਣ ਦੇਖਾਂਗੇ ਹੱਥਾਂ ਚੋ ਕੇ ਵੀ ਕੀ ਬਣਦਾ ਕੰਮ, ਮਿਲੂਗੀ ਕਿ ਨਹੀਂ ਮਿਲੂਗੀ, ਟੈਨਸ਼ਨ ਇਹਦੀ ਵੀ ਥੋੜ੍ਹੀ ਦਿਮਾਗ 'ਚ ਬੜੀ ਹੋਈ ਹੈਗੀ। ਉਹ ਆ ਗਈ ਗਾਂ। ਚਲੋ ਬਾਕੀ ਰੂਟੀਨ ਦਿਖਾਵਾਂਗੇ, ਕਿਉਂਕਿ ਰੂਟੀਨ ਤੁਹਾਨੂੰ ਦਿਖਾ ਨਹੀਂ ਸਕਦੇ, ਹਾਈ ਟਾਈਮ ਲੰਘ ਜਾਂਦਾ, ਕਿਉਂਕਿ ਜਲਦੀ ਜਲਦੀ ਧਾਰ ਕੱਢਣਾ ਹੁੰਦਾ, ਕਿਉਂਕਿ ਬੱਦਲ ਜਦੋਂ ਹੋ ਜਾਂਦਾ ਕਿਣਮਣ ਲੱਗ ਜਾਂਦੀ ਹੈਗੀ। ਚਲੋ ਜਿਹੜੇ ਪਸ਼ੂ ਨਹੀਂ ਸੂਣੇ ਚੋਣੇ ਹੁੰਦੇ ਉਹ ਸਾਈਡ 'ਤੇ ਕਰ ਦਿੰਦੇ ਅਸੀਂ, ਉਹ ਕਰਤੀ ਸਾਈਡ 'ਤੇ, ਬਸ ਜਿਹੜੇ ਚੋਣੇ ਉਹ ਇੱਧਰ ਰੱਖਣੇ ਰਹਿਣ ਉਹ ਹੋਣਗੇ। ਚਲੋ ਚੱਲ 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 ਅੰਦਰ। ਆਹ ਬੋਹੜ ਜਿਹੇ ਨੇ ਇੱਥੇ ਸਾਰਾ ਬੋਹੜ ਕਰਕੇ ਨਾ ਸਾਰਾ ਇੱਥੇ ਚਰਗਲ ਜਿਹੀ ਬਣ ਜਾਂਦੀ ਇੱਥੇ। ਹੁਣ ਚੱਕਦੇ ਹਾਂ ਗੋਹਾ।
ਆਪਣਾ ਕੰਮ ਹੋ ਗਿਆ ਸਾਰਾ ਫਿਨਿਸ਼। ਬਸ ਆਪਾਂ ਦੁੱਧ ਪਾ ਕੇ ਆ ਕੇ ਰੋਟੀ ਰੂਟੀ ਖਾ ਕੇ ਨਹਾ ਕੇ ਆਪਾਂ ਬਸ ਇੱਧਰ ਗਾਂ ਵਾਲੀ ਗੇੜੇ ਮਾਰੀ ਜਾਂਦੇ ਆ। ਤੇ ਆਪਾਂ ਭੁੱਲ ਗਏ ਸੀ ਵਲੌਗ ਦੀ ਐਂਡਿੰਗ ਵੀ ਕਰਨੀ ਹੈਗੀ। ਤੇ ਹਜੇ ਗਾਂ ਬੈਠੀ ਨਹੀਂ ਹੈਗੀ, ਪਹਿਲਾਂ ਬੈਠੀ ਸੀਗੀ, ਫੇਰ ਉੱਠ ਖੜੀ। ਦੇਖ ਸਕਦੇ ਹੋ ਖੜੀ ਆ ਹਜੇ। ਤੇ ਜੇ ਉਹ ਬੈਠੂਗੀ ਫੇਰ ਹੀ ਜੇਰ ਪਊਗੀ, ਓਨਾ ਚਿਰ ਨਹੀਂ ਟੈਨਸ਼ਨ ਬਣੀ ਰਹਿਣੀ ਹੈਗੀ ਆਪਾਂ ਨੂੰ। ਤੇ ਚਲੋ ਹੁਣ ਆਪਾਂ ਕਰਦੇ ਵਲੌਗ ਦੀ ਐਂਡਿੰਗ। ਤੇ ਮੱਛਰ ਵੀ ਮੁੜ ਕੇ ਇੰਨਾ ਜ਼ਿਆਦਾ ਹੋ ਚੁੱਕਿਆ ਨਾ, ਬਹੁਤ ਜ਼ਿਆਦਾ ਮੱਛਰ ਹੋ ਚੁੱਕਿਆ ਗਾ। ਵਿਚਾਰੇ ਪਸ਼ੂ ਵੀ ਕੀ ਕਰਨ। ਚਲੋ ਜੀ, ਆਪਾਂ ਕਰਦੇ ਹੁਣ ਵਲੌਗ ਦੀ ਐਂਡਿੰਗ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।